ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਕਲਕੱਤਾ ਦੇ ਵਿੱਚ ਮਹਿਲਾ ਨਰਸ ਦੇ ਹੋਏ ਕਤਲ ਮਾਮਲੇ ਤੋਂ ਬਾਅਦ ਜਿੱਥੇ ਰੋਸ ਆ ਉਹ ਦੇਸ਼ ਭਰ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ, ਤੇ ਇਸੇ ਦਰਮਿਆਨ ਬਠਿੰਡਾ ਦੇ ਵਿੱਚ ਵੀ ਸਮੂਹ ਡਾਕਟਰਾਂ ਦੇ ਵੱਲੋਂ ਸੇਵਾਵਾਂ ਠੱਪ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ। ਇਸੇ ਦਰਮਿਆਨ ਜਿਹੜੇ ਸਟਾਫ ਮੈਂਬਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਨਰਸਾਂ ਤੇ ਮਹਿਲਾ ਡਾਕਟਰ ਜੋ ਕਿ ਆਪਣਾ ਘਰ ਪਰਿਵਾਰ ਛੱਡ ਕੇ ਰਾਤ ਨੂੰ ਵੀ ਹਸਪਤਾਲ ਦੇ ਵਿੱਚ ਡਿਊਟੀ ਦਿੰਦੇ ਨੇ, ਤਾਂ ਇਸ ਤਰੀਕੇ ਨਾਲ ਉਹਨਾਂ ਦੇ ਨਾਲ ਜੋ ਵਤੀਰਾ ਕੀਤਾ ਜਾਣਾ ਬੇਹੱਦ ਮੰਦਭਾਗਾ ਹੈ। ਤੇ ਕਲਕੱਤਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਹਿਲਾ ਡਾਕਟਰ ਦੇ ਨਾਲ ਜੋ ਕੁਝ ਵੀ ਕੀਤਾ ਗਿਆ, ਉਸ ਤੋਂ ਬਾਅਦ ਉਸ ਦਾ ਕਤਲ ਹੁੰਦਾ ਹੈ, ਤਾਂ ਇਸ ਮਾਮਲੇ ਦੇ ਵਿੱਚ ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਦੱਸ ਦਈਏ ਕਿ ਨਾ ਸਿਰਫ ਬਠਿੰਡਾ ਬਲਕਿ ਪੰਜਾਬ ਭਰ ਦੇ ਵਿੱਚ ਅੱਜ ਓਪੀਡੀ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾ ਰਹੀਆਂ ਨੇ ਤੇ ਰੋਸ ਦੇ ਵਜੋਂ ਪ੍ਰਦਰਸ਼ਨ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਡਾਕਟਰ ਦਾ ਕੀ ਨਾਮ?
ਮੇਰਾ ਨਾਮ ਡਾਕਟਰ ਕਾਜਲ ਹੈ ਤੇ ਅਸੀਂ ਅੱਜ ਸਾਰੇ ਜਣੇ ਆਈਐਮਏ ਦੀ ਕਾਲ ਤੇ ਆਏ ਹਾਂ ਤੇ ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਤੇ ਆਏ ਹਾਂ। ਅਸੀਂ ਸਾਡੀ ਇਹੀ ਮੰਗ ਹੈ ਕਿ ਜਿਹੜੇ ਉੱਥੇ ਇੰਨੀ ਦੁਖਦਾਈ ਘਟਨਾ ਵਾਪਰੀ ਹੈ, ਕੱਲ ਨੂੰ ਇਹ ਸਾਡੇ ਨਾਲ ਵੀ ਹੋ ਸਕਦੀ ਹੈ ਤੇ ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਹੈ। ਤਾਂ ਯਾਨੀ ਮਤਲਬ ਸਾਨੂੰ ਇਹ ਹੈਰਾਨੀ ਹੈ ਕਿ ਸੁਸਾਇਟੀ ਦੇ ਹੋਰ ਜਣੇ ਕਿਉਂ ਨਹੀਂ ਆਏ ਹੈਗੇ, ਸਿਰਫ ਟੀਚਰ ਐਸੋਸੀਏਸ਼ਨ ਕਿਉਂ ਆਈ ਤੇ ਡਾਕਟਰਸ ਹੀ ਮੂਹਰੇ ਕਿਉਂ ਆਏ? ਕਿ ਇਹ ਸਿਰਫ ਡਾਕਟਰਾਂ ਦੀ ਉਹ ਹੈ? ਹੋਰ ਸੁਸਾਇਟੀ ਦੇ ਵਿੱਚ ਹੋਰ ਜਿਹੜੀਆਂ ਇੰਨੀਆਂ ਲੇਡੀਜ਼ ਨੇ, ਉਹਨਾਂ ਨਾਲ ਨਹੀਂ ਉਹ ਸੁਰੱਖ ਕੀ ਉਹ ਸੁਰੱਖਿਅਤ ਨੇ? ਜੇ ਉਹ ਸੁਰੱਖਿਅਤ ਨੇ ਤਾਂ ਮਤਲਬ ਸਾਨੂੰ ਤਾਂ ਹੈਰਾਨੀ ਹੋ ਰਹੀ ਹੈ ਕਿ ਕੋਈ ਵੀ ਐਟ ਪ੍ਰੈਜ਼ੈਂਟ ਸੁਰੱਖਿਅਤ ਹੈ ਹੀ ਨਹੀਂ। ਅੱਜ ਕੋਲਕਾਤੇ ਹੋਇਆ, ਫਿਰ ਉੱਤਰਾਖੰਡ ਹੋਇਆ, ਕੱਲ ਨੂੰ ਇੱਥੇ ਪੰਜਾਬ 'ਚ ਵੀ ਹੋ ਜਾਊਗਾ। ਫਿਰ ਸਾਨੂੰ ਸਾਡੀ ਇਹੀ ਮੰਗ ਹੈ ਕਿ ਸਾਨੂੰ ਇੱਕ ਸੇਫ ਇਨਵਾਇਰਮੈਂਟ ਦਿੱਤਾ ਜਾਵੇ ਤਾਂ ਕਿ ਸਾਡੇ ਬੱਚਿਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇੱਕ ਸੇਫ ਇਨਵਾਇਰਮੈਂਟ ਦੀ ਸਿਰਜਣਾ ਕੀਤੀ ਜਾਵੇ।
ਕੀ ਕਾਰਨ ਦੇਖਦੇ ਹੋ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਸਰਕਾਰਾਂ ਫੇਲ ਕਰ ਰਹੀਆਂ ਨੇ?
ਕਿਉਂਕਿ ਤੂੰ ਸਾਨੂੰ ਜਸਟਿਸ ਹੀ ਨਹੀਂ ਮਿਲਦਾ ਹੈਗਾ। ਅੱਜ ਕੇਸ ਦੇ ਟਰਾਇਲ ਚੱਲੀ ਜਾਂਦੇ, ਸਾਨੂੰ ਟਰਾਇਲ ਨਹੀਂ ਚਾਹੀਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਫਾਂਸੀ ਮਿਲੇ ਤੇ ਚੌਂਕ 'ਚ ਚੁਰਾਹੇ 'ਚ ਖੜ ਕੇ ਉਹਨਾਂ ਨੂੰ ਫਾਂਸੀ ਮਿਲੇ ਤੇ ਉਹਨਾਂ ਨੂੰ ਤਾਂ ਕਿ ਦੂਜਿਆਂ ਨੂੰ ਵੀ ਇਹ ਉਹ ਅਕਲ ਆਵੇ ਕਿ ਐਦਾਂ ਦਾ ਨਹੀਂ ਕਰਨਾ ਹੈ।
ਅੱਜ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਬੰਦ ਕੀਤੀਆਂ ਗਈਆਂ?
ਅੱਜ ਸਾਡੀਆਂ ਸਾਰੀਆਂ ਓਪੀਡੀ ਸੇਵਾਵਾਂ ਬੰਦ ਨੇ।
ਜਿਹੜੇ ਹਸਪਤਾਲਾਂ 'ਚ ਇਹੀ ਮਰੀਜ਼ ਦੇ ਵਾਰਸ ਹੁੰਦੇ, ਉਹ ਵੀ ਡਾਕਟਰਾਂ ਨਾਲ ਉਲਝ ਪੈਂਦੇ ਹੈਗੇ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਅ- ਉਹ ਤਾਂ ਹੈ ਹੀ, ਅੱਜ ਕੱਲ੍ਹ ਹਰ ਕੋਈ ਜਣਾ ਡਾਕਟਰਾਂ ਨੂੰ ਸੌਫਟ ਟਾਰਗੇਟ ਮੰਨਿਆ ਗਿਆ ਹੈ ਤੇ ਸੌਫਟ ਟਾਰਗੇਟ ਹੈਗੇ ਨੇ। ਜਿਹੜਾ ਕੋਈ ਆਂਦਾ ਉਹ ਡਾਕਟਰਾਂ ਦੇ ਉੱਤੇ ਹੀ ਚੜ ਜਾਂਦਾ ਹੈ। ਕੋਈ ਸਫਾਈ ਨਹੀਂ ਹੋਈ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ, ਠੀਕ ਹੈ। ਕੋਈ ਦਵਾਈ ਦੀ ਉਪਲਬਧ ਨਹੀਂ ਹੈਗੀ, ਉਹਦੇ ਵਾਸਤੇ ਵੀ ਡਾਕਟਰ ਅ, ਜ਼ਿੰਮੇਵਾਰ ਹੈ। ਜੇ ਕੋਈ ਟੈਸਟ ਨਹੀਂ ਹੋਇਆ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ। ਸਾਰੀਆਂ ਚੀਜ਼ਾਂ ਵਾਸਤੇ ਡਾਕਟਰ ਕਿਵੇਂ ਜ਼ਿੰਮੇਵਾਰ ਹੋ ਸਕਦਾ? ਪ੍ਰਸ਼ਾਸਨ ਦਾ ਕੋਈ ਉਹ ਨਹੀਂ ਰੋਲ ਹੈਗਾ ਇਹਦੇ ਵਿੱਚ।
ਤਾਂ ਕਰਕੇ ਸਾਡੀ ਇਹੀ ਮੰਗ ਹੈ, ਪ੍ਰਸ਼ਾਸਨ ਮੂਹਰੇ ਆਵੇ, ਸਾਨੂੰ ਸਪੋਰਟ ਕਰੇ ਤੇ ਸਾਨੂੰ ਇੱਕ ਸੁਰੱਖਿਅਤ ਐਨਵਾਇਰਮੈਂਟ ਦੇਵੇ।
ਡਾਕਟਰਾਂ ਦੀ ਸੁਰੱਖਿਆ ਵਾਸਤੇ ਜਿਹੜਾ ਕਾਨੂੰਨ ਬਣਿਆ, ਉਹਨਾਂ ਨੂੰ ਕਿਉਂ ਨਹੀਂ ਇੰਪਲੀਮੈਂਟ ਕਰਦੇ?
ਐਕਚੁਅਲੀ 'ਚ ਇਹਦੇ ਵਿੱਚ ਹਲੇ ਕਾਨੂੰਨ ਪ੍ਰੋਪਰ ਤਰੀਕੇ ਨਾਲ ਇੰਪਲੀਮੈਂਟ ਹੋਏ ਹੀ ਨਹੀਂ ਹੈਗੇ, ਠੀਕ ਹੈ। ਕਾਨੂੰਨ ਸਿਰਫ ਬੋਰਡਾਂ ਤੇ ਹੀ ਲੱਗੇ ਹੋਏ ਨੇ, ਦੀਵਾਰਾਂ ਤੇ ਹੀ ਚਿਪਕਾਏ ਗਏ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕੀਤਾ ਹੀ ਨਹੀਂ ਜਾਂਦਾ। ਉਹਦੇ ਵਿੱਚ ਇੱਕ ਆਮ ਜਿਹੜਾ ਨਾਗਰਿਕ ਦੀ ਧਾਰਨਾ ਇਹੀ ਹੈ ਕਿ ਡਾਕਟਰ ਹੀ ਗਲਤ ਹੋਊਗਾ। ਉਹ ਜਦੋਂ ਤੱਕ ਧਾਰਨਾ ਆਪਣੇ ਮਨਾਂ ਚੋਂ ਨਹੀਂ ਠੀਕ ਹੋਊਗੀ, ਉਦੋਂ ਤੱਕ ਜਿੰਨੇ ਮਰਜ਼ੀ ਅਸੀਂ ਐਕਟ ਲੈ ਆਈਏ, ਕੁਛ ਮਰਜ਼ੀ ਅਸੀਂ ਲੈ ਆਈਏ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤਾਂ ਕਰਕੇ ਆਪਾਂ ਨੂੰ ਉਹ ਧਾਰਨਾ ਤੋੜਨੀ ਪਊਗੀ। ਜਦੋਂ ਤੱਕ ਆਪਾਂ ਇੱਕ ਸੁਸਾਇਟੀ ਦੇ ਵਿੱਚ ਉਹ ਧਾਰਨਾ ਨੂੰ ਨਹੀਂ ਤੋੜਾਂਗੇ ਕਿ ਡਾਕਟਰ ਹਰ ਵਾਰੀ ਗਲਤ ਨਹੀਂ ਹੋ ਸਕਦਾ, ਠੀਕ ਹੈ ਨਾ, ਉਹ ਉਦੋਂ ਤੱਕ ਕੁਝ ਵੀ ਵਧੀਆ ਨਹੀਂ ਹੋ ਸਕਦਾ।
ਸਰ, ਕੀ ਕਹਿਣਾ ਚਾਹੋਗੇ, ਜਿਹੜੀ ਹੜਤਾਲ ਕੀਤੀ ਗਈ, ਕੀ ਕਾਰਨ?
ਹਾਂਜੀ, ਫਸਟ ਆਫ ਆਲ ਤੁਹਾਡਾ ਧੰਨਵਾਦ ਜੀ ਮੀਡੀਆ ਦਾ, ਜਿਹੜਾ ਕਿ ਅੱਜ ਸਾਡੇ ਰੋਸ ਪ੍ਰਦਰਸ਼ਨ ਨੂੰ ਕਵਰ ਕਰਨ ਵਾਸਤੇ ਤੁਸੀਂ ਆਏ ਹੋ। ਮੈਂ ਡਾਕਟਰ ਰਵੀ ਕਾਂਤ ਗੁਪਤਾ, ਚਾਈਲਡ ਸਪੈਸ਼ਲਿਸਟ, ਸਿਵਲ ਹਸਪੀਟਲ ਬਠਿੰਡਾ ਵਿਖੇ ਤੈਨਾਤ ਹਾਂ। ਅੱਜ ਦੇ ਜੋ ਸਟ੍ਰਾਈਕ, ਅੱਜ ਦੇ ਰੋਸ ਪ੍ਰਦਰਸ਼ਨ ਦਾ ਮੁੱਦਾ ਜੋ ਆਰਜੀ ਮੈਡੀਕਲ ਕਾਲਜ ਕਲਕੱਤਾ ਵਿਖੇ ਜੋ ਇਨਸੀਡੈਂਟ, ਬੜਾ ਹੀ ਮੰਦਭਾਗਾ ਇਨਸੀਡੈਂਟ ਵਾਪਰਿਆ ਹੈ ਥੋੜੇ ਦਿਨ ਪਹਿਲਾਂ, ਜਿਹਦੇ ਵਿੱਚ ਇੱਕ ਲੇਡੀ ਡਾਕਟਰ ਦਾ, ਰੈਜ਼ੀਡੈਂਟ ਡਾਕਟਰ ਦਾ ਬੜੀ ਹੀ ਬੇਰਹਿਮੀ ਨਾਲ ਪਹਿਲਾਂ ਰੇਪ ਕੀਤਾ ਗਿਆ, ਫਿਰ ਉਸ ਦਾ ਕਤਲ ਕੀਤਾ ਗਿਆ। ਉਹਦੇ ਰਿਗਾਰਡਿੰਗ ਇਹ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਹੋ ਰਿਹਾ ਹੈ। ਤਾਂ ਇਹ ਮਤਲਬ ਪਿਛਲੇ ਦੋ ਤਿੰਨ ਦਿਨ ਤੋਂ ਬੜਾ ਹੀ ਰੋਸ਼ ਹੈ ਕਿ ਜੀ ਬਹੁਤ ਹੀ ਮੰਦਭਾਗਾ ਇਨਸੀਡੈਂਟ ਜਿਹੜਾ ਹੋਇਆ, ਕਿ ਜਿਹਦੀ ਹਜੇ ਉਦੋਂ ਬਾਅਦ ਪੰਦਰਾਂ ਅਗਸਤ ਦੀ ਰਾਤ ਨੂੰ ਇਸ ਇਨਸੀਡੈਂਟ ਤੋਂ ਬਾਅਦ ਸੈਕਿੰਡ ਇਨਸੀਡੈਂਟ ਇਹ ਹੋਇਆ ਕਿ ਜਦੋਂ ਸਾਡੇ ਡਾਕਟਰ ਲੋਕ ਰੋਸ ਪ੍ਰਦਰਸ਼ਨ ਕ- ਬੜੇ ਹੀ ਬਹੁਤ ਹੀ ਪੀਸਫੁਲ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ ਉੱਥੇ ਕਲਕੱਤਾ ਵਿਖੇ ਮੈਡੀਕਲ ਕਾਲਜ ਦੇ ਬਾਹਰ, ਉਹਨਾਂ ਉੱਤੇ ਮੋਬ ਨੇ ਅਟੈਕ ਕੀਤਾ, ਉਹਨਾਂ ਤੇ ਕਤਲਿਆਨਾ ਹਮਲਾ ਕੀਤਾ ਗਿਆ, ਕੁਰਸੀਆਂ ਤੋੜੀਆਂ ਗਈਆਂ, ਉਹਨਾਂ ਲੇਡੀ ਡਾਕਟਰ ਨੂੰ ਹਰਾਸ ਕੀਤਾ ਗਿਆ ਔਰ ਜਿੰਨੇ ਵੀ ਸਬੂਤ ਉਸ ਸੈਮੀਨਾਰ ਹਾਲ ਜਿੱਥੇ ਕਿ ਲੇਡੀ ਡਾਕਟਰ ਦਾ ਮਰਡਰ ਤੇ ਰੇਪ ਹੋਇਆ ਸੀ, ਉੱਥੋਂ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਸ ਵਿੱਚ ਵੈਸਟ ਬੰਗਾਲ ਦੀ, ਕਲਕੱਤਾ ਦੀ ਸਰਕਾਰ ਬਿਲਕੁਲ ਫੇਲ ਹੋਈ ਹੈ। ਉਹਦੇ ਰਿਗਾਰਡਿੰਗ ਇਹ ਸਾਰਾ ਰੋਸ ਪ੍ਰਦਰਸ਼ਨ ਅੱਡ ਅੱਡ ਸਟੇਟਾਂ ਦੇ ਵਿੱਚ, ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ, ਪੂਰੇ ਹੀ ਹਿੰਦੁਸਤਾਨ ਦੇ ਵਿੱਚ ਚੱਲ ਰਿਹਾ।
ਜਿੱਥੇ ਡਾਕਟਰ ਦਾ ਕਾਨੂੰਨ ਬਣਿਆ ਹੋਇਆ ਤੇ ਉੱਥੇ ਸਰਕਾਰ ਗੰਭੀਰਤਾ ਨਾਲ ਕਿਉਂ ਨਹੀਂ ਲੈਂਦੀ ਇਹਨਾਂ ਕਾਨੂੰਨ ਨੂੰ?
ਦੇਖੋ, ਸਰਕਾਰ ਤਾਂ ਬਿਲਕੁਲ ਹੀ ਇਸ ਗੱਲ ਵਾਸਤੇ ਕੰਨੀ ਕੱਟੀ ਹੋਈ ਹੈ ਸਰਕਾਰ ਨੇ, ਕਿਉਂਕਿ ਸਰਕਾਰ ਨੂੰ ਇਹ ਲੱਗਦਾ ਹੈ ਕਿ ਜੋ ਆਮ ਮੋਬ ਹੈ, ਆਮ ਪਬਲਿਕ ਹੈ, ਉਹੀ ਵੋਟ ਬਣ ਜਾਂਦੀ ਹੈ। ਡਾਕਟਰਾਂ ਨੂੰ ਕਦੇ ਵੀ ਸਰਕਾਰ ਨੇ ਆਪਣਾ ਵੋਟ ਬੈਂਕ ਨਹੀਂ ਸਮਝਿਆ, ਕਿਉਂਕਿ ਉਹਨਾਂ ਨੂੰ ਤਾਂ ਇਹੀ ਲੱਗਦਾ ਹੈ ਕਿ ਪੜ੍ਹੀ ਲਿਖੀ ਕੌਮ ਹੈ, ਏਸੀ ਕਮਰੇ 'ਚ ਬੈਠਦੇ ਆ, ਇਹਨਾਂ ਨੇ ਤਾਂ ਵੋਟ ਪਾਣੀ ਨਹੀਂ ਹੈ। ਇਸ ਕਰਕੇ ਸਰਕਾਰ ਦਾ ਕੋਈ ਵੀ ਰੁਝਾਨ ਡਾਕਟਰਾਂ ਦੇ ਪ੍ਰਤੀ ਨਹੀਂ ਪੋਜ਼ਿਟਿਵ ਹੋਇਆ, ਹਮੇਸ਼ਾ ਹੀ ਡਾਕਟਰਾਂ ਲਈ ਨੈਗੇਟਿਵ ਰਹੇ ਆ, ਕਿਉਂਕਿ ਸਰਕਾਰ ਨੇ ਆਪਣੇ ਵੋਟ ਬੈਂਕ ਨੂੰ ਦੇਖਣਾ ਹੈ, ਪੋਲੀਟੀਸ਼ੀਅਨ ਆਪਣੇ ਵੋਟ ਬੈਂਕ ਨੂੰ ਦੇਖਣਾ ਹੈ। ਇਸ ਕਰਕੇ ਸਰਕਾਰ ਦਾ ਕਿਸੇ ਕੋਈ ਵੀ ਸਰਕਾਰ ਹੈ, ਚਾਹੇ ਸਟੇਟ ਗਵਰਨਮੈਂਟ ਹੈ, ਚਾਹੇ ਸੈਂਟਰ ਗਵਰਨਮੈਂਟ ਹੈ, ਉਹਨਾਂ ਦਾ ਰੁਝਾਨ ਡਾਕਟਰਾਂ ਨੂੰ ਲੈ ਕੇ ਬੜਾ ਹੀ ਮੰਦਭਾਗਾ ਤੇ ਮਾੜਾ ਰਿਹਾ ਹੈ।
ਤਾਂ ਆਮ ਦੇਖਣ ਚ ਮਿਲਿਆ ਜਿਵੇਂ ਹਸਪਤਾਲਾਂ 'ਚ ਵੀ ਮਰੀਜ਼ ਆਉਂਦੇ ਆ, ਉਹਨਾਂ ਦੇ ਵਾਰਸ ਆਉਂਦੇ ਆ, ਉਹ ਵੀ ਡਾਕਟਰਾਂ ਨਾਲ ਬਦਤਮੀਜ਼ੀ ਕਰ ਜਾਂਦੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਪਿਛਲੇ ਦੋ ਤਿੰਨ ਸਾਲ ਦੇ ਵਾਇਲੈਂਸ ਦੇ ਐਕਟੀਵਿਟੀਜ਼ ਜੋ ਡਾਕਟਰਾਂ ਦੇ ਖਿਲਾਫ ਹੈ, ਬੜੀ ਹੀ ਜ਼ਿਆਦਾ ਵੱਧ ਚੁੱਕੀਆਂ ਨੇ। ਉਹਦਾ ਕਾਰਨ ਇਹ ਹੈ ਕਿ ਕਮਿਊਨੀਕੇਸ਼ਨ ਗੈਪ ਹੈ, ਡਾਕਟਰਾਂ ਨੂੰ ਸਮਝਣ ਦੇ ਵਿੱਚੋਂ ਗ- ਕੁਤਾਹੀ ਕਰਦੇ ਨੇ। ਦੂਜਾ ਕਾਰਨ ਇਹ ਹੈ ਕਿ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਕਿ ਉਹਨਾਂ ਦੇ ਹਮਾਇਤੀ ਬਣ ਕੇ ਵਿੱਚ ਵੜ ਜਾਂਦੇ ਨੇ ਔਰ ਉਹ ਉਹਨਾਂ ਨੂੰ ਪ੍ਰਵੋਕ ਕਰਦੇ ਨੇ, ਡਾਕਟਰਾਂ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ, ਗਵਰਨਮੈਂਟ ਸੈਕਟਰ ਦੇ ਵਿੱਚ ਵੀ, ਜੇ ਕੋਈ ਟਰੀਟਮੈਂਟ 'ਚ ਡਾਕਟਰ, ਕੋਈ ਡਾਕਟਰ ਰੱਬ ਤਾਂ ਹੁੰਦਾ ਨਹੀਂ ਕਿ ਡਾਕਟਰ ਟਰੀਟਮੈਂਟ 'ਚ ਕੋਈ ਕਿਸੇ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਰੈਫਰ ਕਰਨਾ ਪੈਂਦਾ, ਤਾਂ ਉੱਥੇ ਮਾਰਾ ਕੁੱਟੀ, ਭੰਨਾ ਤੋੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਉਹਨੂੰ ਲੈ ਕੇ ਡਾਕਟਰ ਨੂੰ ਬਲੈਕਮੇਲ ਕੀਤਾ ਜਾਂਦਾ, ਉਸ ਤੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ, ਐਕਸਟੋਰਸ਼ਨ ਕੀਤੀ ਜਾਂਦੀ ਹੈ। ਤੇ ਇਹਨਾਂ ਸਾਰੇ ਇੰਸੀਡੈਂਟ ਵਾਇਲੈਂਸ ਦੇ ਤੇ ਡਾਕਟਰਾਂ ਦੇ ਖਿਲਾਫ ਜੋ ਵੀ ਮੌਬ ਪ੍ਰਦਰਸ਼ਨ ਦੇ ਨੇ, ਇਹ ਪਿਛਲੇ ਦੋ ਤਿੰਨ ਸਾਲਾਂ ਤੇ ਵੱਧ ਗਏ ਨੇ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਔਰ ਜੋ ਵੀ ਇਹਦੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹੁਣ ਇਹ ਹੜਤਾਲ ਹੈ ਜੀ ਕਦੋਂ ਤੱਕ ਜਾਰੀ ਰਹੇਗੀ?
ਇਹ ਹੜਤਾਲ ਜੀ ਅੱਜ ਪੀਸੀਐਮ ਐਸੋਸੀਏਸ਼ਨ ਦੀ ਹੈ, ਸਿਵਲ ਹਸਪੀਟਲ ਬਠਿੰਡਾ ਦੀ ਹੈ ਔਰ ਨਾਲ ਹੀ ਦੂਜੀ ਸਿਹਤ ਸੁਵਿਧਾਵਾਂ ਜੋ ਸਰਕਾਰੀ ਸਿਹਤ ਸੁਵਿਧਾਵਾਂ ਨੇ ਜ਼ਿਲ੍ਹੇ ਦੇ ਵਿੱਚ, ਸਟੇਟ ਦੇ ਵਿੱਚ, ਉਹ ਬੰਦ ਹਨ। ਕੱਲ ਸਾਡੀ ਆਈਐਮਏ ਦੀ ਔਰ ਨੈਸ਼ਨਲ ਲੈਵਲ ਤੇ ਸਟੇਟ ਲੈਵਲ ਤੇ ਆਈਐਮਏ ਦੀ ਪ੍ਰਾਈਵੇਟ ਡਾਕਟਰਾਂ ਦੀ ਹੜਤਾਲ ਹੈ, ਜੋ ਕਿ ਸਵੇਰ ਤੋਂ ਸ਼ਾਮ ਤੱਕ ਚੱਲੇਗੀ। ਇਹਦੇ ਵਿੱਚ ਓਪੀਡੀ ਸਰਵਿਸਿਜ਼ ਤੇ ਨਾਨ ਐਮਰਜੈਂਸੀ ਸਰਵਿਸਿਜ਼ ਬੰਦ ਕੀਤੀਆਂ ਗਈਆਂ ਨੇ। ਸਰਕਾਰੀ ਸੰਸਥਾ ਦੇ ਵਿੱਚ ਜੋ ਪੋਸਟਮਾਰਟਮ ਤੇ ਐਮਰਜੈਂਸੀ ਸਰਵਿਸਿਜ਼ ਉਹ ਚਾਲੂ ਰਹਿਣਗੀਆਂ।
ਤੁਸੀਂ ਅੱਜ ਇਸ ਟਾਈਮ
ਜਿੱਦਾਂ ਕਿ ਜੀ ਤੁਸੀਂ ਸਾਰੇ ਜਾਣਦੇ ਹੀ ਹੋ, ਕਲਕੱਤੇ ਵਿਖੇ ਇੱਕ ਬਹੁਤ ਹੀ ਦੁਖਦਾਈ ਤੇ ਚਿੰਤਾਜਨਕ ਘਟਨਾ ਵਾਪਰੀ ਹੈ। ਸਾਡੀ ਇੱਕ ਮਹਿਲਾ ਡਾਕਟਰ ਜੋ ਕਿ ਲਗਭਗ ਛੱਤੀ ਘੰਟੇ ਤੋਂ ਆਪਣੀ ਡਿਊਟੀ ਨਿਭਾ ਰਹੀ ਸੀ, ਉਸ ਦਾ ਬਲਾਤਕਾਰ ਕੀਤਾ ਗਿਆ ਤੇ ਉਸ ਦਾ ਕਤਲ ਕੀਤਾ ਗਿਆ। ਸਵਾਏ ਕਿ ਮੌਕੇ ਦੀ ਸਰਕਾਰ, ਮੌਕੇ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਉਸ ਨੂੰ ਇਨਸਾਫ ਦਿਲਾਉਂਦੀ, ਸਭ ਨੂੰ ਐਵੀਡੈਂਸ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੋਕਾਂ ਦੇ ਇਕੱਠ ਨੇ ਤੋੜ-ਫੋੜ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਜਿਹੀਆਂ ਘਟਨਾਵਾਂ ਮਹਿਲਾ ਦੀਆਂ ਸੁਰੱਖਿਆ ਉੱਪਰ, ਜੋ ਕਿ ਦਿਨ ਰਾਤ ਡਿਊਟੀ ਕਰਦੀਆਂ ਨੇ, ਲੋਕਾਂ ਦੀਆਂ ਸੇਵਾ ਕਰਦੀਆਂ ਨੇ, ਆਪਣੇ ਬੱਚਿਆਂ ਨੂੰ ਘਰੇ ਛੱਡ ਕੇ ਰਾਤ ਦੀ ਡਿਊਟੀ ਹਸਪਤਾਲਾਂ ਵਿੱਚ ਨਿਭਾਉਂਦੀਆਂ ਨੇ, ਨਾ ਹੀ ਸਿਰਫ ਡਾਕਟਰ, ਸਾਡੀਆਂ ਸਟਾਫ ਨਰਸਾਂ ਭੈਣਾਂ ਵੀ ਜੋ ਡਿਊਟੀ ਨਿਭਾ ਰਹੀਆਂ ਨੇ, ਉਹਨਾਂ ਦੀ ਸੁਰੱਖਿਆ ਤੇ ਸਵਾਲ ਖੜਾ ਕਰਦਾ ਹੈ। ਇਹ ਕੋਈ ਇਕਲੌਤੀ ਘਟਨਾ ਤਾਂ ਹੈ ਨਹੀਂ, ਇਹੋ ਜਿਹੀਆਂ ਕਈ ਘਟਨਾਵਾਂ ਲੰਬੇ ਸਮੇਂ ਤੋਂ ਸਾਰੇ ਦੇਸ਼ ਵਿੱਚ ਵਾਪਰ ਰਹੀਆਂ ਨੇ। ਅਸੀਂ ਸਮੇਂ-ਸਮੇਂ ਤੇ ਸਰਕਾਰਾਂ ਨੂੰ ਗੁਜ਼ਾਰਿਸ਼ ਕਰਦੇ ਰਹੇ ਹਾਂ, ਪ੍ਰੋਟੈਸਟ ਕਰਦੇ ਰਹੇ ਹਾਂ ਕਿ ਇਹਨਾਂ ਘਟਨਾਵਾਂ ਤੇ ਨੱਥ ਪਾਈ ਜਾ ਸਕੇ, ਕੋਈ ਸੈਂਟਰਲ ਪ੍ਰੋਟੈਕਸ਼ਨ ਐਕਟ ਜਾਂ ਕਿਸੇ ਹੋਰ ਤਰ੍ਹਾਂ ਦਾ ਐਕਟ ਜੋ ਇਹਨਾਂ ਨੂੰ ਘਟਨਾਵਾਂ ਨੂੰ ਰੋਕਣ 'ਚ ਸਕਸ਼ਮ ਹੋਵੇ, ਉਹ ਲਿਆਂਦਾ ਜਾਵੇ। ਪਰ ਜਿਵੇਂ ਕਿ ਜਾਣਦੇ ਹਾਂ ਕਿ ਜਦੋਂ ਤੱਕ ਕੋਈ ਸੰਘਰਸ਼ ਨਾ ਕੀਤਾ ਜਾਵੇ, ਉਦੋਂ ਤੱਕ ਸਰਕਾਰਾਂ ਦੇ ਕੰਨਾਂ 'ਚ ਜੂੰ ਨਹੀਂ ਰੇਂਗਦੀ। ਇਸ ਤਰ੍ਹਾਂ ਸਰਕਾਰਾਂ ਨੇ ਹਜੇ ਤੱਕ ਇਹਨਾਂ ਘਟਨਾਵਾਂ ਦਾ ਕੋਈ ਵੀ ਹੱਲ ਨਹੀਂ ਕੀਤਾ, ਸਗੋਂ ਉਹ ਬਹੁਤ ਹੀ ਘੱਟ ਡਾਕਟਰਾਂ ਦੀ ਗਿਣਤੀ ਨਾਲ ਬਹੁਤ ਹੀ ਵੱਡੇ ਹਸਪਤਾਲ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਆਪਣੀ ਨਾਕਾਮੀਆਂ ਨੂੰ ਡਾਕਟਰਾਂ ਉੱਪਰ ਸਿੱਟਣ ਦੀ ਕੋਸ਼ਿਸ਼ ਕਰਦੀ ਹੈ, ਪੈਰਾਮੈਡੀਕਲ ਸਟਾਫ ਉੱਪਰ ਸਿੱਟਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਇਹਨਾਂ ਘਟਨਾਵਾਂ ਦਾ ਕਾਰਨ ਬਣਦਾ ਹੈ। ਅਸੀਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ, ਪੰਜਾਬ ਦੀ ਸਰਕਾਰ ਤੋਂ, ਸਾਰੇ ਵੈਸਟ ਬੰਗਾਲ ਦੀ ਸਰਕਾਰ ਤੋਂ ਇਹੀ ਉਮੀਦ ਰੱਖਦੇ ਹਾਂ ਕਿ ਸ਼ਾਇਦ ਇਸ ਘਟਨਾ ਤੋਂ ਬਾਅਦ, ਸਾਡੇ ਸੰਘਰਸ਼ ਤੋਂ ਬਾਅਦ ਉਹ ਕੋਈ ਨਾ ਕੋਈ ਇਹੋ ਜਿਹਾ ਕਾਨੂੰਨ ਲੈ ਕੇ ਆ ਸਕਣ ਜਿਨ੍ਹਾਂ ਕਰਕੇ ਇਹਨਾਂ ਘਟਨਾਵਾਂ ਨੂੰ ਆਪਾਂ ਆਉਣ ਵਾਲੇ ਸਮੇਂ 'ਚ।
ਅੱਜ ਕਿਹੋ ਜਿਹਾ ਸੰਘਰਸ਼ ਕੀਤਾ ਗਿਆ?
ਅੱਜ ਜੀ ਓਪੀਡੀ ਸੇਵਾਵਾਂ, ਇਲੈਕਟਿਵ ਓਟੀ ਸੇਵਾਵਾਂ ਬਿਲਕੁਲ ਬੰਦ ਨੇ, ਸਾਰੇ ਪੰਜਾਬ ਵਿੱਚ ਹੀ ਬੰਦ ਨੇ। ਇਸ ਵਿੱਚ ਸਾਨੂੰ ਆਈਐਮਏ ਬਠਿੰਡਾ ਨੇ ਪੂਰੇ ਸਹਿਯੋਗ ਦਿੱਤਾ ਹੈ, ਨਰਸਿੰਗ ਐਸੋਸੀਏਸ਼ਨ ਨੇ, ਬਾਕੀ ਪੈਰਾਮੈਡੀਕਲ ਯੂਨੀਅਨ ਨੇ ਸਾਡਾ ਸਾਥ ਦਿੱਤਾ ਹੈ ਤੇ ਅਗਰ ਸਾਡੀਆਂ ਮੰਗਾਂ ਨੂੰ ਨਾ ਮੰਨਿਆ ਗਿਆ ਤਾਂ ਜ਼ਿਲ੍ਹਾ ਐਸੋਸੀਏਸ਼ਨਾਂ ਦੇ ਫੈਸਲੇ ਅਨੁਸਾਰ ਅੱਗੇ ਸੰਘਰਸ਼ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਤੁਹਾਡਾ ਤਾਂ ਜਿਵੇਂ ਕਾਨੂੰਨ ਬਣਿਆ ਵੀ ਸਰਕਾਰ ਕਿਉਂ ਨਹੀਂ ਗੰਭੀਰਤਾ ਨਾਲ?
ਸਰਕਾਰ ਜੀ ਉਦੋਂ ਤੱਕ ਕਿਸੇ ਵੀ ਕੰਮ ਨੂੰ ਗੰਭੀਰਤਾ ਤੱਕ ਨਹੀਂ ਲੈਂਦੀ ਜਦੋਂ ਤੱਕ ਉਹਨਾਂ ਉੱਪਰ ਲੋਕਾਂ ਦਾ ਪ੍ਰੈਸ਼ਰ ਨਾ ਬਣੇ। ਇਹ ਗੱਲ ਆਪਾਂ ਬਿਲਕੁਲ ਸਹੀ ਤੌਰ ਤੇ ਜਾਣਦੇ ਹਾਂ।